ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿਲ ਆ ਰਿਹਾ ਮੈਂ ਤੁਹਾਨੂੰ ਕੱਲੇ-ਕੱਲੇ ਦੇ ਪੁੱਛ ਕੇ ਦੱਸਦਾ ਕਿ ਕਿੰਨਾ-ਕਿੰਨਾ ਬਿਲ ਹੈ ਤੁਹਾਡਾ ਕਿੰਨਾ ਬਿਲ ਹੈ ਤੁਹਾਡਾ ਭੈਣ ਜੀ ਆਪਣਾ ਹਿਸਾਬ ਨਾਲ ਭਾਈ ਹਜ਼ਾਰ ਇਸ ਭੈਣ ਜੀ ਦਾ ਬਿਲ ਹੈ ਇਹਨਾਂ ਦੇ ਪਰਿਵਾਰ ਦਾ ਤੁਹਾਡਾ ਭੈਣ ਜੀ ਤੁਹਾਡਾ ਕਹਿਆ 30000 ਰੁਪਏ ਤੇ ਸਾਡਾ ਤੇ ਮੀਟਰ ਵੀ ਲਾ ਕੇ ਰਿਹਾ ਸਾਡਾ ਦਾਵਾ ਲੱਗਿਆ 30000 ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿਲ ਹੈ ਇਹ ਕੋਈ ਅਜੀ ਸੁਣਵਾਈ ਨਹੀਂ ਹੈ ਇੱਕ ਮੇਰੇ ਘਰੇ ਨਾ ਦਾ ਇਨਵਰਟਰ ਨਹੀਂ ਸੀ ਕੱਲਾ ਪੱਖਾ ਚੱਲੇ ਜਾਂਦਾ ਤਾਂ ਬਲ ਬਿਜਲੀ ਪੱਖਾ ਚੱਲਦਾ ਬਿਲ ਕਿੰਨਾ ਹੈ 9000 9000 ਬਿੱਲ ਹੈ ਭਾਈ ਇਹ ਵੀ 14 ਤਾਰਿਆ ਨਾ ਤੇ 22000 ਬਿੱਲੇ ਦਾ ਆਇਆ 14000 ਗਰੀਬ ਆਦਮੀ ਤਾਰਿਆ ਹੈ ਤੇ ਕੋਈ ਜਮਾਨ ਪੂਰੀ ਮੁੱਕ ਕੇ ਕਿੰਨ ਬੱਚੇ ਮੈਂ ਉਹਦੇ ਸੌਦੀ ਦਿਵਾਰੀ ਉਕਾਰ ਕਰ ਅਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ ਅੱ 10000 ਤਾਰਿਆ 10000 ਤਾਰਿਆ 11000 ਉਹ ਕਿੱਥੇ ਲੱਗੇ 11000 ਬਿੱਲ ਕਹਿੰਦੇ ਦੇ ਦੋ ਨਹੀਂ ਤੇ ਸੁਮੀਟਰ ਲਾ ਕੇ ਲੈ ਜਾਣਾ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਦੇ ਸੀ ਇਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੁਬਾਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ 22 ਤੇਰਾ 65000 ਹੈ ਕਿਸੇ ਦਾ 20000 ਹੈ ਕਿਸੇ ਦਾ 10000 ਹੈ ਕੋਈ 35000 ਹੈ ਏ ਦਿੱਖੇ ਦੇ ਅਗੇ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਲੋਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ ਐ ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਹਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ ਮੈਂ ਤੁਹਾਨੂੰ ਇਕੱਲੇ ਇਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਐ ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਐ ਘਰ ਚੱਲਣੇ ਮੁਸ਼ਕਲ ਹੋ ਗਏ ਐ ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ ਤੇ ਹੁਣ ਇਹ ਬੰਦੇ ਅਵਾਜ਼ਾਰ ਹੋਏ ਵੀ ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ ਤੁਹਾਡਾ ਕਿੰਨਾ ਬਿੱਲ ਹੈ ਤੁਹਾਡਾ 65000 ਬੈਲ ਨੂੰ ਆਪਣਾ 7000 ਭਰਤਾ 7000 ਭਰਤਾ ਹਾਂ 65000 ਰਿਆਂ ਦਾ ਹੈ 65000 ਸਾਰਾ ਕੁਲ ਟੋਟਲ ਸੀ ਕਨੈਕਸ਼ਨ ਕੱਟੋਗੇ ਕਿ ਹੈਗਾ ਨਹੀਂ ਕਨੈਕਸ਼ਨ ਚੱਲਦਾ ਹੈ ਕੱਟਣਾ ਇਹ ਹੋਇਆ ਤੁਹਾਡਾ ਭੈਣ ਜੀ ਦਾ ਬਿੱਲ ਇਹਨਾਂ ਦੇ ਪਰਿਵਾਰ ਦਾ ਰਵਿੰਦਰ ਕੌਰ ਇਹਦਾ ਨਾਮ ਹੈ ਤੁਹਾਡਾ ਭੈਣ ਜੀ ਤੁਹਾਡਾ ਇਹ ਗਿਆ 30000 ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਗਿਆ 20000 ਇਹਨਾਂ ਦਾ ਬਿੱਲ ਹੈ ਇਹਨਾਂ ਦਾ ਮੀਟਰ ਲਾ ਲੈ ਗਿਆ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਆ ਤੁਹਾਡਾ ਭੈਣ ਜੀ 9000 ਬਿਲ ਇਹਨਾਂ ਦਾ ਬਿਲ ਕਿਆ ਨਾਮ ਹੈ ਤੁਹਾਡਾ ਮਨਦੀਪ ਕਾਪਾ ਜੀ ਮੈਂ ਕਿ ਵੀ ਤਾਰ ਕੇ ਆਈ ਆ ਪਹਿਲਾਂ ਕਿੰਨਾ ਤਾਰਿਆ ਸੀ ਮੈਂ 4000 ਤਾਰ ਕੇ ਆਈ ਆ ਤੇ ਉਸ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ ਇੱਕ ਮੇਰੇ ਘਰੇ ਨਾਲ ਦਾ ਇਨਵਰਟਰ ਲਾਏ ਸੀ ਕੱਲਾ ਪੱਖਾ ਚੱਲ ਜਿੰਦਾ ਤੇ ਬਲ ਵੀ ਚੱਲਦਾ ਹੈ ਇਹ ਪੱਖਾ ਚੱਲਦਾ ਬਿਲ ਕਿੰਨਾ ਹੈ 9000 9000 ਬਿਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ ਹੁਣ ਇਹਨਾਂ ਨੂੰ ਤਾਰਨੇ ਤੇ 12000 ਹੋਏ ਵੇ ਬੜਾ ਬੈਂਜੀ 12000 ਇਹਨਾਂ ਦਾ ਬਿਲ ਖੜਾ ਹੈ ਕਾਰਨੇ ਤੋਂ ਹੋਵਾ ਜਾ ਰਹਾ ਹੈ ਫੋਟਾ ਭਾਈ ਜੀ ਹਾਂ ਜੀ ਇਹ ਬੰਦਾ ਹੈਂਡੀਕੈਪਡ ਹੈ ਇਸੇ ਪਿੰਡ ਦਾ 24000 ਇਹਦਾ ਬਿੱਲ ਹੈ ਤੇ ਕੋਈ ਅਜੀ ਸੁਣਵਾਈ ਨਹੀਂ ਹੈ ਤੁਸੀਂ ਦੱਸੋ ਭੈਜੀ ਦੇਖੇ ਬਹੁਤ ਜਿਆਦਾ ਕਾ ਰਿਆ ਤੇ 10000 ਇਹਦਾ ਬਿੱਲ ਇਹ ਤਾਰਿਆਈ ਹੈ 11000 ਹੋਰ ਮੰਗਦੇ ਆ ਕਿ ਇਹਦਾ ਕਨੈਕਸ਼ਨ ਕੱਟਣ ਆ ਗਿਆ ਤੁਸੀਂ ਦੱਸੋ ਬੀਬੀ ਜੀ 22 ਵਿੱਚ 14 ਤਾਰਿਆ ਵਾ ਤੇ 22000 ਪੀਲੇ ਦਾ ਆਇਆ 14000 ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਹਨ ਕ联ਕਸ਼ਨ ਕੱਟਣ ਨੂੰ ਕਹਿ ਰਹੇ ਬਟਾ ਭੈਣ ਜੀ 17000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਇਆ ਮਾਫ ਕਰਦੇ ਸੀ ਕਿਸੇ ਦਾ ਬਕਾਇਆ ਨਹੀਂ ਰਿਹਾ ਸਭ ਦੇ ਮੀਟਰ ਦੇ ਬਾਰੇ ਲੱਗੇ ਸੀ ਬਿਨਾਂ ਪੈਸਿਆਂ ਤੋਂ ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65000 ਖੜਾ ਹੈ ਕਿਸੇ ਦਾ 22000 ਤੇਰਾ 65000 ਹੈ ਤੇ ਇਹਦਾ 22000 ਹੈ ਤੇ ਇਹਦਾ 10000 ਹੈ ਕੋਈ 35000 ਹੈ ਇਹ ਕਿੱਥੇ ਤੇ ਆ ਗਏ ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ ਜਿਸ ਤਰ੍ਹਾਂ ਸੀ ਬਕਾਇਆ ਮਾਫ ਕੀਤਾ ਸੀ ਬਕਾਇਆ ਮਾਫ ਕਰੇ ਜ਼ੀਰੋ ਬਿਰ ਦੀ ਗੱਲ ਕਰਦੇ ਆ ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਐ ਹਰ ਪਿੰਡ ਦੇ ਵਿੱਚ ਪੂਰੇ ਜਲੰਧਰ ਹਲਕੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ 35 35 40 40 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਐ ਕਿੰਨੇ ਆ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਸੁਰ ਨਹੀਂ ਮੁੱਕ ਕੇ ਤਿੰਨ ਬੱਚੇ ਮੈਂ ਉਹਦੇ ਸਾਹ ਦੀ ਦਿਵਾਰੀ ਉਕਾਰ ਕਰੇ ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ 10000 ਤਾਰਿਆ 10000 ਤਾਰਿਆ 11000 ਹੋਰੇ ਕਿੱਥੇ ਦੇ ਗਿਆ 11000 ਬਿੱਲ ਕਹਿੰਦੇ ਦੇ ਦੋ ਨੀਤੇ ਸਮੀਟਰ ਲਾ ਕੇ ਲੈ ਜਾਣਾ ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਈ ਸੀ ਸਾਰੇ ਆ ਵਾਸਤੇ ਉਹ ਇੰਨੇ ਜ਼ਿਆਦਾ ਕਰਤੇ ਐ ਕਿ ਜੇ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ ਹੁਣ 10000 ਕਿੱਥੋਂ ਦੇ ਗਿਆ ਸੀ ਦਿਹਾੜੀਆਂ ਕਰ ਕਰਕੇ ਚਾਹੀ ਰੋਟੀ ਦਾ ਸਾਰ ਗਿਆ ਤੇ ਚਾਹੀ ਦਿਹਾੜੀਆਂ ਕਰਕੇ ਕਿਦਾਂ ਕੱਫਟਰੀ ਹੋਈ ਹੈ ਬਰਾਵਾ ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ 10 21000 ਇਹ ਬੀਬੀਆਂ ਨੂੰ ਨਾ ਦੇ ਇਹਨਾਂ ਨੇ ਤਿੰਨ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ਼ ਕੀਤੇ ਜੋ ਵੀ ਬਿੱਲ ਸੀ ਇੰਨੀਾਂ ਦਾ ਸਹੂਲਤਾਂ ਮਿਲੀਆਂ ਨੇ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਿਆ ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕਰ ਲਿਆ ਕਹਿੰਦੇ 600 ਜੂਨਟ ਮਾਫ ਸੀ ਇੱਕ ਵੀ ਜੂੰਟ ਮਾਫ ਨਹੀਂ ਹੋਈ ਉਹ ਤੋਂ ਪਿਛਲੇ ਬਿਲ ਇਹਨਾਂ ਨੇ ਮਾਫ ਕੀਤੇ ਸੀ ਉਹਨਾਂ ਨੂੰ ਉਹ ਵੀ ਮਾਫ ਸਾਰੇ ਪਾ ਚੁੱਕੇ ਆ ਜਿੱਥੋਂ ਦਾ ਐਂਡ ਤੋਂ ਜੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀ ਜੇ ਮੀਟਰ ਲਾਇਆ ਹੋਇਆ ਵਾ ਜੇ ਉਹ ਮਤਲਬ ਆਇਆ ਮਾਡਰ ਮੀਟਰ ਹੈ ਨਹੀਂ ਕਰਦੇ ਨਹੀਂ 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 ਹੋਇਆ ਤਾਂ ਨਹੀਂ ਆਉਣੀ ਤੇ ਜੇ ਉਹ ਤਾਂ ਆਦਮੀ ਹੈ ਤਾਂ ਲਾ ਦੇ ਤਾਰ ਲਾ ਗਿਆ ਤੇ ਜੇ ਉਹ ਹੁਣ ਇਹਨਾਂ ਨੂੰ ਉਲਟਾ ਪੜਾ ਰਿਹਾ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ ਲੇਕਿਨ ਜਿੱਦਣ ਕੋਈ ਫੜੇਗੇ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ ਜੋ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ ਔਰ ਇੰਨੇ ਜਿਆਦਾ ਰੇਟ ਕਿਉਂ ਹੈ 3-4 ਵਾਰੀ ਦੇ ਘਰ ਦੇ ਵਿੱਚ ਦਾ ਪੱਖਾ ਵੀ ਹੈ ਨਹੀਂ ਤੇ 21000 ਬਿੱਲ ਹੈ ਕਿੱਥੇ ਦੇ ਦੇਗੀ ਇਕੱਲਵਾਂ ਦਾ 21000 ਬਿੱਲ ਕਿਵੇਂ ਆ ਗਿਆ ਸੋ ਇਹ ਬਿਜਲੀ ਵਾਲੇ ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ ਇਸ ਐਸੇ ਇਹਨਾਂ ਗਰੀਬਾਂ ਦੇ ਬਿੱਲ ਦੁਆਰੇ ਤੋਂ ਮਾਫ ਕਿਤੇ ਜਾਣ ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ ਚ ਚਲੇ ਜਾਓ ਉਹਨਾਂ ਦੇ ਬੜੇ-ਬੜੇ ਬਿੱਲ ਖੜੇ ਕਿੱਥਰ ਚੱਲੂਗਾ ਕਦੋਂ